ਕੋਨੇ-ਕੋਨੇ ਤੋਂ ਸਿੱਧੂ ਨੂੰ ਪਿਆਰ ਕਰਨ ਵਾਲੇ ਉਹਦੇ ਭੈਣ ਭਰਾਵੋ, ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਕਰਨ ਵਾਸਤੇ ਆਪਣੇ ਕੋਲ ਨਵੀਂ ਗੱਲ ਤਾਂ ਹੈ ਨਹੀਂ ਹੈ, ਕਿਉਂਕਿ ਪਿਛਲੇ ਦਸ ਮਹੀਨਿਆਂ ਤੋਂ ਆਪਾਂ ਇੱਕੋ ਹੀ ਗੱਲਾਂ ਨੂੰ ਦੁਬਾਰਾ ਵਾਰ-ਵਾਰ ਰਿਪੀਟ ਕਰਦੇ ਰਹਿੰਦੇ ਹਾਂ, ਪਰ ਗੌਰਮੈਂਟ ਦੇ ਹਾਲੇ ਤੱਕ ਤਾਂ ਕੰਨ 'ਤੇ ਕੋਈ ਜੂੰ ਸਰਕੀ ਨਹੀਂ। ਇਹ ਉੱਥੇ ਆਪਣੀ ਜਿਹੜੀ ਲੀਹ ਕੁੱਟੀ ਜਾਂਦੇ ਨੇ ਵੀ ਇੰਨੇ ਬੰਦੇ ਫੜ ਲਏ ਆ, ਉੱਥੇ ਸੰਤੁਸ਼ਟੀ ਜੀ ਜ਼ਾਹਰ ਕਰੀ ਜਾਂਦੇ ਨੇ ਸਾਰੇ। ਮੈਂ ਹਮੇਸ਼ਾ ਵੀ ਕਿਸੇ ਜਿਸ ਸਟੇਜ ਤੋਂ ਵੀ ਬੋਲਿਆ ਪਹਿਲਾਂ, ਮੈਂ ਸੰਵਿਧਾਨ ਇੱਕ ਹੈ, ਇੱਕ ਕਾਨੂੰਨ ਦੀ ਗੱਲ ਕਰਦਾ ਹੁੰਦਾ ਹਰ ਇੱਕ ਜਗ੍ਹਾ ਦੇ ਉੱਤੇ। ਕਾਨੂੰਨ ਉਹ ਬਦਮਾਸ਼ ਲਈ ਵੀ ਉਹੀ ਹੋਵੇ, ਆਮ ਨਾਗਰਿਕ ਲਈ ਵੀ ਉਹੀ ਹੋਵੇ, ਚੋਰ ਲਈ ਵੀ ਹੋਵੇ, ਸਾਧ ਲਈ ਵੀ ਉਹੀ ਹੋਵੇ, ਫਿਰ ਤਾਂ ਵਿਸ਼ਵਾਸ ਬਣਦਾ ਹੈ, ਮਾਨਯੋਗ ਕੋਰਟਾਂ ਦੇ ਵਿੱਚ ਵੀ ਬਣਦਾ ਹੈ। ਪਰ ਹੋ ਉਲਟ ਰਿਹਾ ਇੱਥੇ। ਇੱਥੇ ਜੇ ਕਿਸੇ ਲੀਡਰ ਦਾ ਕਤਲ ਹੋ ਜਾਂਦਾ ਹੈ ਤਾਂ ਸਾਜ਼ ਘਾੜੇ ਸਾਰੇ ਜੇਲ੍ਹਾਂ ਦੇ ਅੰਦਰ ਆਉਂਦੇ ਆ, ਆਪਣੀ ਬਣਦੀ ਸਜ਼ਾ ਵੀ ਕੱਟ ਲੈਂਦੇ ਆ, ਪਰ ਉਹੀ ਕਾਨੂੰਨ ਉਹਨਾਂ ਨੂੰ ਛੱਡਣ ਦਾ ਨਾਂ ਨਹੀਂ ਲੈਂਦਾ। ਪਰ ਇੱਥੇ ਉਹੀ ਤਿੰਨ ਸੌ ਦੋ ਦੀ ਧਾਰਾ ਹੈ, ਉਹੀ ਸੰਵਿਧਾਨ ਹੈ, ਉਹੀ ਸਟੇਟ ਹੈ। ਇੱਥੇ ਜਿਹੜੇ ਬੰਦੇ ਗੋਲੀ ਚਲਾ ਕੇ ਪਹਾੜੇ ਦੇ ਟੱਟੂ ਚਲੇ ਗਏ, ਕੇਵਲ ਉਹਨਾਂ ਨੂੰ ਦੋਸ਼ੀ ਮੰਨ ਰਿਹਾ। ਕਹਿੰਦੇ ਜੀ ਕੋਈ ਸਾਜ਼ਿਸ਼ ਘਾੜਾ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ। ਮੈਂ ਹਾਲੇ ਤੱਕ ਇਸੇ ਗੱਲ ਤੇ ਜ਼ੋਰ ਦੇਈ ਜਾਂਦਾ ਵੀ ਤੁਸੀਂ ਸਾਨੂੰ ਇੰਨਾ ਕੁ ਦੱਸ ਦਿਓ ਵੀ ਇਹ ਕੰਮ ਕਿਹਨੇ ਕਰਵਾਇਆ। ਵਿੰਗ ਟੇਢ ਦੇ ਨਾਲ ਪਤਾ ਗੌਰਮੈਂਟ ਨੂੰ ਵੀ ਹੈ ਸਾਰਾ, ਤਾਂ ਫਿਰ ਅਸੀਂ ਕੀ ਸੋਚੀਏ ਵੀ ਇਹ ਕੰਮ ਸਰਕਾਰਾਂ ਨੇ ਕਰਵਾਇਆ, ਜਦੋਂ ਕੋਈ ਵਿਅਕਤੀ ਤਾਂ ਸਾਹਮਣੇ ਆ ਹੀ ਨਹੀਂ ਰਿਹਾ ਕਿਸੇ ਗੱਲ ਦੇ ਵਿੱਚੋਂ। ਜਿੱਥੋਂ ਤੱਕ ਗੱਲ ਰਹਿ ਗਈ ਲਾਅ ਐਂਡ ਆਰਡਰ ਦੀ, ਤਾਂ ਪੰਜਾਬ ਵਾਲਿਆਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਬੱਸੋਂ ਬਾਹਰ ਹੁੰਦੇ ਜਾਂਦੇ ਆ। ਆ ਮੈਂ ਹੁਣੇ ਇੱਕ ਵੀਡੀਓ ਵੇਖ ਕੇ ਆਇਆ ਗੋਇੰਦਵਾਲ ਸਾਹਿਬ ਜੇਲ੍ਹ ਦੀ। ਤੁਸੀਂ ਦੇਖੋ ਹੌਸਲੇ ਇਹਨਾਂ ਬਦਮਾਸ਼ਾਂ ਦੇ, ਸਮਾਰਟਫੋਨ ਕੋਲੇ ਨੇ ਔਰ ਕਿਸ ਤਰ੍ਹਾਂ ਗਾਲਾਂ ਕੱਢ ਰਹੇ ਨੇ, ਕਿਸ ਤਰ੍ਹਾਂ ਜਿਹੜੀ ਹੋਈ ਗੈਂਗਵਾਰ, ਜਿਹੜੇ ਬੰਦੇ ਕਤਲ ਕੀਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਲੈ ਰਹੇ ਨੇ। ਸਰਕਾਰ ਨੂੰ, ਕਾਨੂੰਨ ਨੂੰ, ਸਭ ਨੂੰ ਟਿੱਚ ਸਮਝ ਕੇ ਵੀ ਕਰੋ ਕੀ ਕਰਦੇ ਹੋ। ਇਸ ਤੋਂ ਵੱਡਾ ਫੇਲੀਅਰ ਗੌਰਮੈਂਟ ਦਾ ਹੋਰ ਕੀ ਹੋ ਸਕਦਾ? ਜੇ ਤੁਹਾਡੇ ਨਹੀਂ ਹੱਥ ਵੱਸ ਹੈਗੀ, ਹੱਥ ਖੜੇ ਕਰ ਦਿਓ, ਆਪੇ ਕੋਈ ਗਵਰਨਰੀ ਰਾਜ ਲੱਗੂ ਜਾਂ ਕੁਝ ਹੋਰ ਹੋਊ, ਕੋਈ ਨਾ ਕੋਈ ਤਾਂ ਹੱਲ ਹੋਊਗਾ ਹੀ ਨਾ ਸੂਬੇ ਨੂੰ ਚਲਾਉਣ ਦਾ। ਜੇ ਤੁਹਾਡੇ ਤੋਂ ਇੰਨੀ ਕਮਜ਼ੋਰ ਸਰਕਾਰ ਹੈ, ਤੁਹਾਡੇ ਤੋਂ ਕੋਈ ਐਕਸ਼ਨ ਨਜ਼ਰ ਹੀ ਨਹੀਂ ਆ ਰਿਹਾ ਕਿਸੇ ਪਾਸੇ, ਤਾਂ ਫਿਰ ਛੱਡ ਦਿਓ ਖਹਿੜਾ।
ਫੈਸਲੇ ਲੈਣੇ ਪੈਂਦੇ ਆ, ਚਾਹੇ ਉਹਦੇ 'ਚ ਤੁਹਾਨੂੰ ਕੋਈ ਬੁੱਚੜ ਕਵੇ, ਚਾਹੇ ਕੁਛ ਕਵੇ, ਸਖਤੀ ਨਹੀਂ ਲਾਗੂ ਕਰੋਗੇ। ਸਾਊਦੀ ਅਰਬ ਦੇ ਵਿੱਚ ਤਾਂ ਕਤਲ ਹੁੰਦਾ ਨਹੀਂ, ਹੁੰਦਾ ਤਾਂ ਕੋਈ ਕਰਕੇ ਵੇਖ ਲੇ, ਅਗਲੇ ਨੂੰ ਪਤਾ ਹੈ ਰਹਿਮ ਦੀ ਅਪੀਲ ਮਰਨ ਵਾਲੇ ਦੇ ਵਾਰਸਾਂ ਕੋਲੇ ਜਾਣੀ ਹੈ, ਨਾ ਕਿ ਰਾਸ਼ਟਰਪਤੀ ਕੋਲੇ। ਮੌਤ ਦੇਣ ਦਾ ਆਖਰੀ ਜਿਹੜਾ ਉਹਨੂੰ ਮਾਫੀ ਦੇਣ ਦਾ ਹੱਕ ਉਹਦੇ ਵਾਰਸਾਂ ਕੋਲੇ ਹੈ। ਔਰ ਇੱਥੇ ਅਸੀਂ ਪੂਰੇ ਦਸ ਮਹੀਨਿਆਂ ਦੇ ਉੱਤੋਂ ਮਿੰਨਤਾਂ ਗੌਰਮੈਂਟ ਦੀਆਂ ਕਰੀ ਜਾਂਦੇ ਆ ਵੀ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹੈ ਇਹਨੂੰ ਸਪੀਡ ਅਪ ਕਰ ਦਿਓ, ਜਿਹੜਾ ਸਾਡਾ ਮੁਕੱਦਮਾ ਹੈ ਉਹਨੂੰ ਫਾਸਟ ਟਰੈਕ ਦੇ ਉੱਤੇ ਲੈ ਕੇ ਜਾਓ, ਤਾਂ ਜੋ ਕਿਸੇ ਗੱਲ ਦਾ ਕੋਈ ਫੈਸਲਾ ਤਾਂ ਨਿਕਲੇ। ਇਹ ਮੈਨੂੰ ਐ ਲੱਗਦਾ ਵੀ ਫੈਸਲਾ ਲੈਂਦੇ ਲੈਂਦੇ ਅਸੀਂ ਆਪ ਹੀ ਜਾਨ ਨੂੰ ਤੁਰ ਜਾਂਗੇ। ਇਹ ਕਿਹੜੀ ਜਸਟਿਸ ਹੈ? ਅੱਜ ਤੱਕ ਪੰਜਾਬ ਜਿਹੜੀ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹਦਾ ਉਹ ਕੈਂਡੀਡੇਟ ਵੀ ਬਣਿਆ, ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਗਿਆ। ਪਾਰਲੀਮੈਂਟ ਦੇ ਵਿੱਚ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਗਿਆ। ਜਿਵੇਂ ਸਾਨੂੰ ਤਾਂ ਇਹ ਲੱਗਦਾ ਜਿਵੇਂ ਕੋਈ ਅਸੀਂ ਇਸ ਮੁਲਕ ਦੇ ਰਹਿਣ ਵਾਲੇ ਨਹੀਂ ਹੁੰਦੇ, ਸਾਨੂੰ ਕੋਈ ਰਿਫਿਊਜੀ ਸਮਝ ਕੇ ਮਾਰ ਦਿੱਤਾ ਗਿਆ। ਯੂਕੇ ਦੀ ਪਾਰਲੀਮੈਂਟ ਦੇ ਵਿੱਚ ਰੌਲਾ ਪੈ ਸਕਦਾ ਹੈ, ਉਹ ਬੇਗਾਨੀ ਸਰਕਾਰ ਹੈ। ਉਹਨਾਂ ਨੇ ਇਸ ਗੱਲ ਨੂੰ ਬੜਾ ਮੰਦਭਾਗਾ ਕਿਹਾ ਹੈ, ਬੜਾ ਅਫਸੋਸ ਜ਼ਾਹਰ ਕੀਤਾ ਹੈ। ਅਸੀਂ ਜਾ ਕੇ ਆਏ, ਕਿੰਨੇ ਐਮਪੀ ਪਾਕਿਸਤਾਨੀ ਮੂਲ ਦੇ, ਤਨਮਨਜੀਤ ਸਿੰਘ ਢੇਸੀ ਸਾਹਿਬ ਜੋ ਸਾਨੂੰ ਮਿਲੇ ਹਨਾ, ਕੁਛ ਹੋਰ ਦੋ ਤਿੰਨ ਦੇ ਮੈਂ ਨਾਮ ਨਹੀਂ ਜਾਣਦਾ, ਇੱਕ ਲੇਡੀ ਵੀ ਸੀ ਭੈਣ, ਨਾਮ ਸਲਿੱਪ ਕਰ ਗਿਆ ਦਿਮਾਗ। ਉਹ ਲੋਕ ਚਿੰਤਾ ਕਰਦੇ ਆ, ਟਾਈਮ ਦਿੰਦੇ ਆ, ਪਰ ਸਾਡਾ ਅਸੀਂ ਇੱਥੇ ਚਾਰ ਪੰਜ ਸੌ ਜਿਤਾਈ ਬੈਠੇ, ਸਾਡੀ ਕਿਸੇ ਨੇ ਬਾਤ ਤੱਕ ਨਹੀਂ ਪੁੱਛੀ। ਕੈਨੇਡਾ ਦੇ ਐਮਪੀ ਸਾਨੂੰ ਫੋਨ ਕਰਕੇ ਪੁੱਛਦੇ ਅਸੀਂ ਕੀ ਕਰ ਸਕਦੇ ਹਾਂ, ਪਰ ਸਾਡੇ ਭਾਈ ਅਸੀਂ ਤੁਹਾਡੇ ਕੀ ਗੁਨਾਹ ਕਰਤਾ ਸੀ? ਤੁਹਾਡੇ ਮੁਲਕ ਦੇ ਵਿੱਚ ਰਹਿੰਦੇ ਹਾਂ, ਤੁਹਾਨੂੰ ਟੈਕਸ ਦਿੰਦੇ ਹਾਂ, ਦੋ ਦੋ ਕਰੋੜ ਰੁਪਈਆ ਜਵਾਕ ਟੈਕਸ ਭਰਦਾ ਤੁਹਾਡੇ ਕੋਲੇ ਆ ਕੇ। ਹਰੇਕ ਮੁੱਦੇ ਦੇ ਉੱਤੇ ਪੋਜ਼ੀਟਿਵ ਉਹਨੇ ਰੋਲ ਨਿਭਾਇਆ, ਚਾਹੇ ਕਿਸਾਨੀ ਸੰਘਰਸ਼ ਹੋਵੇ ਉਹਦੇ 'ਚ ਉਹਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਦਿੱਲੀ ਵੀ ਦੱਬ ਲੈਂਦਾ ਪੰਜਾਬ ਕਹਿੰਦੇ ਆ, ਗਾਣੇ ਗਾ ਗਾ ਕੇ ਮੋਟੀਵੇਟ ਕੀਤਾ ਸਾਰੇ ਯੂਥ ਨੂੰ, ਪੱਗ ਨੂੰ ਪ੍ਰਮੋਟ ਕੀਤਾ, ਆਪਦੇ ਧਰਮ ਨੂੰ ਪ੍ਰਮੋਟ ਕੀਤਾ, ਜਿਨ੍ਹਾਂ ਸੂਰਮਿਆਂ ਨੇ ਲੜਾਈਆਂ ਲੜੀਆਂ ਉਹਨਾਂ ਨੂੰ ਯਾਦ ਕੀਤਾ। ਹੋਰ ਬੱਚਾ ਕੀ ਕਰ ਸਕਦਾ ਸੀ? ਉਦੋਂ ਅਸੀਂ ਕਿੰਨੀਆਂ ਕੁ ਉਮੀਦਾਂ ਲਾ ਸਕਦੇ ਸੀ ਹੋਰ? ਸੋ ਹੁਣ ਆਪਾਂ ਇਸ ਕੰਡੀਸ਼ਨ 'ਚ ਪਹੁੰਚ ਗਏ ਹਾਂ ਵੀ ਮੇਰਾ ਖਿਆਲ ਵੀ ਹੁਣ ਅਪੀਲਾਂ ਕਰਨ ਦਾ ਸਮਾਂ ਤਾਂ ਆਪਾਂ ਸਾਰਾ ਇਹਨੂੰ ਕਹਿ ਤਾਂ ਕੀ ਕਰਨਗੇ। ਤੁਸੀਂ ਜਦੋਂ ਜੇਲ੍ਹ ਦਾ ਇਹ ਹਾਲ ਹੈ ਜਿੱਥੇ ਤਿੰਨ ਅੰਡਾਕਾਰ ਸਿਕਿਉਰਿਟੀ ਹੁੰਦੀ ਹੈ ਜੇਲ੍ਹ ਦੇ ਵਿੱਚ, ਪਹਿਲਾਂ ਉੱਨੀ ਵੀਹ ਬਾਈ ਫੁੱਟ ਦੀ ਕੰਧ ਆਉਂਦੀ ਹੈ, ਫਿਰ ਜਦੋਂ ਉੱਥੇ ਆਹ ਹਾਲ ਹੈ, ਉੱਥੇ ਸਮਾਰਟਫੋਨ ਪਹੁੰਚ ਰਹੇ ਨੇ, ਉੱਥੋਂ ਵੀਡੀਓ ਪਈਆਂ ਰਹੀਆਂ ਨੇ, ਸਮਾਜ ਨੂੰ ਕੰਟਰੋਲ ਕਰਨਾ ਇਹ ਤਾਂ ਬਹੁਤ ਖੁੱਲ੍ਹਾ ਏਰੀਆ, ਇੱਥੇ ਤਾਂ ਹੋਈ ਸੰਭਵ ਹੀ ਨਹੀਂ ਹੋ ਸਕਦਾ। ਸੁਰੱਖਿਆ ਦੇ ਕੇ ਕਿੰਨੇ ਕੁ ਬੰਦਿਆਂ ਨੂੰ ਬਚਾ ਲਓਗੇ ਤੁਸੀਂ?
ਸੋ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਫੇਲ ਹੈ। ਗੌਰਮੈਂਟ ਨੇ ਨਾ ਕੋਈ ਇਸ ਗੱਲ ਦੇ ਉੱਤੇ ਅਮਲ ਕੀਤਾ ਤਾਂ ਇਹਦੇ ਨਤੀਜੇ ਬਹੁਤ ਬੁਰੇ ਹੋਣਗੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਗੌਰਮੈਂਟ ਨੂੰ, ਪੰਜਾਬ ਦੇ ਹਾਲਾਤਾਂ ਨੂੰ ਸੰਭਾਲ ਲਓ। ਪੰਜਾਬ ਸਿਵਲ ਵਾਰ ਦੇ ਵੱਲ ਵਧ ਰਿਹਾ ਹੈ, ਇਹਨੂੰ ਮੈਕਸੀਕੋ ਨਾ ਬਣਾਓ। ਇਹਨੂੰ ਪੰਜਾਬ ਬੜੀਆਂ ਕੁਰਬਾਨੀਆਂ ਦੇ ਬਾਅਦ ਸਾਡੇ ਪੁਰਖਿਆਂ ਨੇ ਬੜਾ ਭਾਈਚਾਰਾ ਕਾਇਮ ਕੀਤਾ, ਇਹਨੂੰ ਇਹਨੂੰ ਨਾ ਖਤਮ ਕਰੋ। ਦੇਖੋ ਜਦ ਸਾਰੇ ਹਰਿਆਣੇ ਦਾ, ਸਾਰੀ ਯੂਪੀ ਦਾ, ਬਾਹਰਲਾ ਗੰਦ ਆ ਗਿਆ ਪੰਜਾਬ ਦੇ ਵਿੱਚ, ਸ਼ੂਟਰ ਜਿਹਨੂੰ ਜੀ ਕਰਦਾ ਜਿਹਨੂੰ ਮਾਰ ਕੇ ਤੁਰ ਜਾਂਦੇ ਨੇ। ਕੋਈ ਕਾਰੋਬਾਰੀ ਸੇਫ ਨਹੀਂ, ਕੋਈ ਦੁਕਾਨਦਾਰ ਸੇਫ ਨਹੀਂ, ਹਰੇਕ ਪੈਸਾ ਕਮਾਉਣਾ ਗੁਨਾਹ ਹੋ ਗਿਆ। ਤੁਸੀਂ ਸਾਨੂੰ ਕੇਵਲ ਇੰਨੀ ਸਮਝਦੇ ਹੋ ਵੀ ਅਸੀਂ ਆਟਾ ਦਾਲ ਉੱਥੋਂ ਲੈਂਦੇ ਰਹੀਏ ਤੇ ਰੋਟੀ ਪਕਾ ਲਿਆ ਕਰੀਏ, ਬਸ ਪੈਸਾ ਕਮਾਉਣਾ ਗੁਨਾਹ ਹੋ ਗਿਆ। ਅਸੀਂ ਕਮਾਈਆਂ ਨਹੀਂ ਕਰ ਸਕਦੇ, ਅਸੀਂ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਦਾ ਸੁਪਨਾ ਵੀ ਨਹੀਂ ਲੈ ਸਕਦੇ। ਆ ਤੁਹਾਡੇ ਸਾਹਮਣੇ ਬੱਚੇ ਨੇ ਸੁਪਨਾ ਲਿਆ ਤਾਂ ਉਹਨੂੰ ਮਾਰਤਾ, ਕੀ ਕਸੂਰ ਸੀ ਸਿੱਧੂ ਦਾ? ਇਹੀ ਮੈਂ ਉਹਨਾਂ ਤੋਂ ਅੱਜ ਤੱਕ ਪੁੱਛਦਾ ਆ ਰਿਹਾ। ਇੱਕ ਚਾਰ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਦੇ ਘਰੇ ਪੈਦਾ ਹੋ ਕੇ ਦੇਸ਼ਾਂ ਵਿਦੇਸ਼ਾਂ ਤੋਂ ਇੰਟਰਨੈਸ਼ਨਲ ਪੱਧਰ ਦੀ ਐਜੂਕੇਸ਼ਨ ਲੈ ਕੇ ਜੇ ਬੰਦੇ ਨੇ ਆਪਦਾ ਸਿੱਕਾ ਚਲਾਇਆ ਔਰ ਆਪਣੀ ਸਿਧਾਂਤਾਂ ਦੇ ਮੁਤਾਬਕ ਜ਼ਿੰਦਗੀ ਜਿਉਣੀ ਸਾਰੀ। ਕੋਈ ਬੰਦਾ ਉਂਗਲ ਚੱਕ ਕੇ ਦਿਖਾ ਦੇ ਵੀ ਕਦੇ ਸਿੱਧੂ ਕਿਤੇ ਠੇਕੇ ਦੇ ਅੱਗੇ ਖੜਾ ਦੇਖਿਆ ਸੀ, ਕਿਸੇ ਕਲੱਬ ਦੇ ਵਿੱਚ ਸ਼ਰਾਬ ਪੀਂਦਾ ਦੇਖਿਆ ਹੋਵੇ ਕਿਸੇ ਨੇ। ਸਾਰੀ ਜ਼ਿੰਦਗੀ ਇੱਕ ਮੈਂ ਧਾਰਮਿਕ ਵਾਲੇ ਪਾਸੇ ਨੂੰ ਕਈ ਵਾਰੀ ਸ਼ਬਦ ਬੋਲ ਜਾਂਦਾ, ਫਿਰ ਵੀ ਇਤਰਾਜ਼ ਕਰ ਜਾਂਦੇ ਨੇ। ਧਾਰਮਿਕ ਵਿਅਕਤੀਆਂ ਵਾਂਗੂ ਉਸ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਸਾਰੀ ਨੂੰ ਜਿਉਇਆ ਅਠਾਈ ਸਾਲ। ਸਾਰੇ ਯੂਥ ਨੂੰ ਇੱਕ ਸੁਨੇਹਾ ਦੇ ਕੇ ਗਿਆ ਮਾਂ ਬਾਪ ਨਾਲ ਜੁੜਨਾ ਕਿਵੇਂ ਆ। ਕਈ ਨੌਜਵਾਨ ਆਉਂਦੇ ਮੇਰੇ ਕੋਲ ਕਿ ਬਾਪੂ ਪਿਆਰ ਤਾਂ ਅਸੀਂ ਵੀ ਮਾਂ ਬਾਪ ਨੂੰ ਬਹੁਤ ਕਰਦੇ ਹਾਂ, ਪਰ ਸਾਨੂੰ ਜਤਾਉਣਾ, ਇਜ਼ਹਾਰ ਕਰਨਾ ਸਿੱਧੂ ਨੇ ਸਿਖਾਇਆ। ਰਿਸਪੈਕਟ ਆਪਦੇ ਮਾਪਿਆਂ ਦੀ ਹਰ ਇੱਕ ਦੇ ਮਨ 'ਚ ਹੀ ਹੁੰਦੀ ਹੈ, ਪਰ ਕਈ ਵਾਰੀ ਆਪਾਂ ਬੋਲ ਕੇ ਦੱਸ ਨਹੀਂ ਸਕਦੇ ਵੀ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਪਰ ਉਹਨੇ ਹਰ ਇੱਕ ਚੀਜ਼ ਦੇ ਉੱਤੇ ਛੋਟੇ ਛੋਟੇ ਗਿਫਟ ਕਦੇ ਮਾਂ ਨੂੰ ਦੇਣੇ, ਕਦੇ ਪਿਓ ਨੂੰ ਦੇਣੇ, ਉਹਦੇ ਜਨਮ ਦਿਨ ਤੇ ਕੋਈ ਚੀਜ਼, ਮਤਲਬ ਕਈ ਚੀਜ਼ਾਂ ਹੁੰਦੀਆਂ ਨੇ, ਆਪਾਂ ਆਪਣੀ ਹੈਸੀਅਤ ਜੀ ਦਾ ਅਹਿਸਾਸ ਹੁੰਦਾ ਵੀ ਹਾਂ ਮੈਂ ਹਾਂ ਕੁਛ, ਮੇਰੀ ਬਹੁਤ ਰਿਸਪੈਕਟ ਹੋ ਰਹੀ ਹੈ ਫੈਮਿਲੀ ਦੇ ਵਿੱਚ। ਇਹ ਗੱਲਾਂ ਉਹਨੂੰ ਧਨੀ ਸੀ ਇਹਨਾਂ ਗੱਲਾਂ ਦਾ, ਉਹ ਹਰ ਇੱਕ ਇਹੋ ਜਿਹਾ ਮੌਕਾ ਕੋਈ ਵੀ ਖੁੰਝਣ ਨਹੀਂ ਦਿੰਦਾ ਸੀਗਾ। ਇਸੇ ਕਰਕੇ ਉਹਦੀ ਜਿਹੜੀ ਕਮੀ ਜ਼ਿਆਦਾ ਮਹਿਸੂਸ ਹੁੰਦੀ ਹੈ। ਸੌਂ ਜਾਂਦੇ ਹਾਂ ਸੁਪਨਿਆਂ ਦੇ ਵਿੱਚ, ਨਹੀਂ ਦਿਨੇ ਤੁਹਾਡੇ ਵਰਗੇ ਵੀਰਾਂ ਨਾਲ ਗੱਲਾਂ ਕਰਦੇ ਆ, ਫਿਰ ਸਾਰਾ ਦਿਨ ਯਾਦ ਕਰੀ ਜਾਂਦੇ। ਔਰ ਗੌਰਮੈਂਟ ਸੱਤਾ ਦੇ ਨਸ਼ੇ 'ਚ ਇੰਨੀ ਚੂਰ ਹੈ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਕਿਸੇ ਮੰਚ ਦੇ ਉੱਤੇ ਵੀ ਮੇਰੇ ਬੱਚੇ ਦੀ ਕਿਸੇ ਨੇ ਗੱਲ ਨਹੀਂ ਉਠਾਈ। ਔਰ ਇਸ ਤੋਂ ਵੱਡਾ ਇਮਾਨਦਾਰ, ਮੈਂ ਸਰਕਾਰ ਨੂੰ ਇਹ ਗੱਲ ਕਹਿਣਾ, ਬੇਸ਼ੱਕ ਤੁਸੀਂ ਆਪਦੀ ਈਡੀ ਨੂੰ ਕਹਿ ਦਿਓ ਸਾਡੇ ਖਾਤੇ ਫਰੋਲ, ਇੱਕ ਖਾਤਾ ਖੁਲਾਇਆ ਬੱਚੇ ਨੂੰ। ਕਈ ਵਾਰੀ ਗੱਲ ਕਰਾਂ ਕਰਾਂ ਬਾਪੂ ਟੈਕਸ ਬਹੁਤ ਪੈਂਦਾ, ਮੈਂ ਕਿਹਾ ਮੈਂ ਟੈਕਸ ਨਹੀਂ, ਚਾਰ ਪੈਸੇ ਕਮਾਉਣਾ ਭਾਈ ਟੈਕਸ ਤਾਂ ਹੀ ਪੈਂਦਾ, ਕੋਈ ਗੱਲ ਨਹੀਂ।
ਪਹਿਲੇ ਦੋ ਸਾਲ ਦਾ ਖਾਤਾ ਖੋਲ੍ਹਿਆ ਨਹੀਂ ਸ਼ੇਰ ਨੇ, ਯਾਰਾਂ ਦੋਸਤਾਂ ਦੇ ਸਿਰ ਤੇ ਚੱਲੀ ਗਿਆ। ਸਾਰੇ ਜਿਹਦੇ ਜਿੰਨਾ ਲੋਟ ਆ ਗਿਆ ਲੈ ਲੈ ਕੇ ਭੱਜੀ ਗਏ। ਜਦੋਂ ਇਕੱਲਾ ਰਹਿ ਗਿਆ, ਕਿਸੇ ਦੇ ਹਿਸਾਬ 'ਚ ਨਾ ਆਇਆ ਤਾਂ ਫੜ ਕੇ ਮਰਵਾਤਾ। ਅਸੀਂ ਉਹਨਾਂ ਦੇ ਰਾਹੀਂ ਪੁੱਛਣਾ ਚਾਹੁੰਦੇ ਵੀ ਮਰਵਾਇਆ ਕਿਹਨੇ? ਬਸ ਨਹੀਂ ਸਜ਼ਾ ਦੇਣੀ ਸਰਕਾਰ ਨੂੰ ਚੰਗੇ ਲੱਗਦਾ ਛੱਡ ਦੇਣ ਬੇਸ਼ੱਕ, ਸਾਡੀ ਸੰਤੁਸ਼ਟੀ ਤਾਂ ਹੋ ਜੇ ਨਾ। ਅਸੀਂ ਇਸ ਪ੍ਰਕਿਰਿਆ ਦੇ ਵਿੱਚ ਰਹਿੰਦੇ ਹਾਂ, ਸਾਰੀ ਉਮਰ ਗਵਾ ਲਈ ਇੱਥੇ ਕੰਮ ਕਰਦੇ ਨੇ, ਬਣਦਾ ਟੈਕਸ ਅਦਾ ਕਰਦੇ ਆ, ਖਜ਼ਾਨੇ ਦੇ ਵਿੱਚ ਆਪਦਾ ਰੋਲ ਨਿਭਾਉਂਦੇ ਆ ਜਿੰਨੇ ਕੁ ਜੋ ਕਿ ਹਾਂ, ਪਰ ਜਿੱਥੇ ਸਰਕਾਰ ਨੇ ਰੋਲ ਨਿਭਾਉਣਾ ਉਹ ਪਿੱਛੇ ਹਟ ਰਹੀ ਹੈ। ਬਾਕੀ ਬਹੁਤ ਸਾਰੀਆਂ ਗੱਲਾਂ ਨੇ, ਆਪਾਂ ਉੱਨੀ ਮਾਰਚ ਨੂੰ ਬੱਚੇ ਨੂੰ ਕਿਵੇਂ ਕਵਾਂਗੇ, ਭੋਗ ਪਾਵਾਂਗੇ ਆਪਾਂ ਉੱਨੀ ਮਾਰਚ ਨੂੰ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰੂੰਗਾ, ਤੁਸੀਂ ਡੇ ਵਨ ਤੋਂ ਲੈ ਕੇ ਅੱਜ ਤੱਕ ਜੋ ਪਰਿਵਾਰ ਨਾਲ ਮੋਢਾ ਲਾ ਕੇ ਖੜੇ ਹੋ, ਮੋਢੇ ਨਾਲ ਮੋਢਾ ਲਾ ਕੇ, ਮੈਂ ਜਿੰਨੀ ਵੀ ਪ੍ਰਸ਼ੰਸਾ ਕਰਾਂ ਕੋਈ ਸ਼ਬਦ ਨਹੀਂ। ਤੁਸੀਂ ਸਰਕਾਰ ਨੂੰ ਸਮਝ ਕੇ ਮਜਬੂਰ ਕੀਤਾ ਕਿ ਹਾਂ ਇੱਥੇ ਕੋਈ ਇੱਕ ਸ਼ਖਸ ਨਹੀਂ ਰਿਹਾ, ਤੁਸੀਂ ਇੱਕ ਵਿਰਾਸਤ ਮਾਰੀ ਹੈ, ਤੁਸੀਂ ਇੱਕ ਆਵਾਜ਼ ਖਮੋਸ਼ ਕੀਤੀ ਹੈ। ਇੱਥੇ ਇੱਕ ਕਤਲ ਨਹੀਂ ਹੋਇਆ, ਇੱਕ ਕਤਲ ਹੁੰਦਾ ਤਾਂ ਭੋਗ ਪਾ ਕੇ ਦਸ ਰਿਸ਼ਤੇਦਾਰਾਂ ਨੇ ਆਉਣਾ ਸੀ, ਬਹਿ ਜਾਣਾ ਸੀ, ਇੰਨੇ ਲੋਕਾਂ ਦੇ ਕਾਲਜੇ ਤੋਂ ਨਹੀਂ ਆਉਣਾ ਸੀ ਇੱਕ ਕਤਲ। ਪਰ ਗੌਰਮੈਂਟ ਇਹਨੂੰ ਇੱਕ ਕਤਲ ਵੀ ਮੰਨ ਰਹੀ ਹੈ ਔਰ ਸਾਰੇ ਦੋਸ਼ੀਆਂ ਦੇ ਹੱਕ ਦੇ ਵਿੱਚ ਚੱਲ ਰਹੀ ਹੈ। ਮੈਂ ਹਰੇਕ ਜਗ੍ਹਾ ਤੇ ਕਹਿੰਦਾ, ਸਾਊਦੀ ਅਰਬ ਵਰਗੇ ਕਾਨੂੰਨ ਕਿਉਂ ਨਹੀਂ ਬਣ ਸਕਦੇ? ਇੱਕ ਭੈਣ ਹੋਰ ਵੀ ਬੋਲ ਰਹੀ ਸੀ, ਮੈਂ ਸੋਸ਼ਲ ਮੀਡੀਆ ਤੇ ਸੁਣਿਆ ਉਹਨੂੰ, ਉਹਨੇ ਸਾਊਦੀ ਅਰਬ ਦਾ ਜ਼ਿਕਰ ਕੀਤਾ, ਉਹਦੀ ਗੱਲ ਬਿਲਕੁਲ ਸਹੀ ਹੈ, ਮੈਂ ਤਾਇਦ ਕਰਦਾ ਉਸ ਗੱਲ ਦੀ। ਕਾਨੂੰਨ ਇੰਨਾ ਸਖਤ ਹੋਣਾ ਚਾਹੀਦਾ ਹੈ ਵੀ ਜੇ ਕੋਈ ਕਿਸੇ ਦੀ ਬੇਦੋਸ਼ ਦੀ ਜਾਨ ਲੈਂਦਾ ਤਾਂ ਉਹਦਾ ਉਸੇ ਗੋਲੀ ਨਾਲ ਹੀ ਮਰਡਰ ਹੋਣਾ ਚਾਹੀਦਾ ਹੈ ਜਿਹੜਾ ਉਹ ਬਗਾਨੇ ਪੁੱਤ ਨੂੰ ਮਾਰਦਾ। ਕਮੀਆਂ ਹਰ ਇੱਕ 'ਚ ਹੋ ਸਕਦੀਆਂ ਨੇ, ਮੇਰੇ 'ਚ ਪੰਜਾਹ ਕਮੀਆਂ ਨਿਕਲਣਗੀਆਂ ਜੇ ਬਚੋਗੇ ਤਾਂ। ਮਨੁੱਖ ਗਲਤੀਆਂ ਦਾ ਪੁਤਲਾ ਹੈ, ਸਾਰੇ ਗਲਤੀਆਂ ਕਰ ਕਰ ਹੀ ਸਿਆਣੇ ਹੁੰਦੇ ਨੇ। ਮਾਂ ਦੇ ਗਰਭ 'ਚੋਂ ਕੋਈ ਬੰਦਾ ਸਾਇੰਸਦਾਨ ਨਹੀਂ ਪੈਦਾ ਹੁੰਦਾ, ਕੋਈ ਡਾਕਟਰ ਨਹੀਂ ਪੈਦਾ ਹੁੰਦਾ, ਸਾਰੇ ਅਸੀਂ ਸਮਾਜ ਤੋਂ ਆ ਕੇ ਸਿੱਖਦੇ ਹਾਂ। ਪਰ ਇਹ ਕੀ ਤਰੀਕਾ ਹੋਇਆ, ਜਿਹੜਾ ਬੰਦਾ ਇੱਕ ਨੰਬਰ ਦੀ ਕਮਾਈ ਕਰਦਾ, ਇੱਕ ਪਿਸਤੌਲ ਲੈ ਲਓ, ਫਿਰ ਇੱਕ ਦਾ ਕਤਲ ਕਰ ਦਿਓ, ਕਿਸੇ ਦਾ ਘਰ ਪੱਟ ਦਿਓ, ਫਿਰ ਜਾ ਕੇ ਜੇਲ੍ਹ 'ਚ ਬਹਿ ਜਾਓ, ਉੱਥੇ ਫੋਨ ਮਿਲ ਜਾਂਦਾ, ਫਿਰ ਚੌਦਾਂ ਬੰਦੇ ਹੋਰ ਰੱਖ ਲਓ ਇੱਥੇ, ਐਂ ਕੰਮ ਚੱਲੀ ਜਾਂਦਾ। ਕੀ ਲੋੜ ਹੈ ਕਮਾਈਆਂ ਕਰਨ ਦੀ ਫਿਰ? ਹੁਣ ਆਹ ਗੋਲਡੀ ਕਤੀੜਾ ਨੇ ਜਿਹੜੀਆਂ ਇਹ ਇੰਨਾ ਜ਼ਿਆਦਾ ਇਸ ਸਾਡੀਆਂ ਕਮਜ਼ੋਰੀਆਂ ਦਾ ਫਾਇਦਾ ਚੱਕਣ ਲੱਗੇ। ਪੰਜਾਬੀ ਭਰਾਵੋ, ਤੁਹਾਡੇ ਜਵਾਕਾਂ ਨੂੰ ਜਿਹੜੇ ਜੁਵਨਾਈਲ ਨੇ, ਖਾਸ ਕਰਕੇ ਸੋਲਾਂ ਸਤਾਰਾਂ ਦੀ ਏਜ ਗਰੁੱਪ ਹੈ ਜਿਹੜਾ ਅਠਾਰਾਂ ਤੋਂ ਘੱਟ ਵਾਲੇ, ਇਹਨਾਂ ਤੋਂ ਸਾਰਾ ਕੰਮ ਕਰਾਉਂਦੇ। ਹੁਣ ਮੈਨੂੰ ਜਿਹੜੀਆਂ ਧਮਕੀਆਂ ਆਈਆਂ ਨੇ ਸਾਰੀਆਂ ਨਾਬਾਲਗਾਂ ਨੇ ਕੀਤੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਬਾਲਗ ਦੇ ਉੱਤੇ ਕਾਨੂੰਨ ਸਖਤ ਹੋਊਗਾ, ਮੇਲ ਤਾਂ ਮੈਟ੍ਰਿਕ ਪਾਸ ਜਵਾਕ ਵੀ ਲਿਖ ਦੂਗਾ।
ਉਹ ਤੋਂ ਲਿਖਵਾ ਲੈਂਦੇ ਆ। ਜਦੋਂ ਉਹਨੂੰ ਕੋਈ ਸਜ਼ਾ ਦੇਣ ਦੀ ਵਾਰੀ ਆਉਂਦੀ ਹੈ, ਫਿਰ ਇਹ ਤਾਂ ਜੀ ਜਵਾਬ ਕਹਿ ਦਿੰਦਾ ਵੈਸੇ ਚੌੜ ਕਰਤੀ। ਚੌੜ ਕਿਵੇਂ ਕਰਤੀ ਭਾਈ? ਮੇਲ ਤੋਂ ਟਾਈਪ ਹੋਇਆ ਸਾਰਾ ਕੁਝ, ਉਹਨੂੰ ਕੰਪਿਊਟਰ ਬਾਰੇ ਜਾਣਕਾਰੀ ਹੈ, ਸਾਰੀ ਗੱਲ ਸਮਝਦਾ ਹੈ, ਇੰਗਲਿਸ਼ ਆਉਂਦੀ ਹੈ ਉਹਨੂੰ। ਉਹ ਕਿਹੜਾ ਕੋਈ ਅਨਪੜ੍ਹ ਬੰਦਾ ਵੀ ਫੜ ਕੇ ਅੰਗੂਠਾ ਲਾ ਦਿੰਦਾ ਉੱਤੇ। ਸੋ ਇਹ ਸਾਰੇ ਬਹਾਨੇਬਾਜ਼ੀਆਂ ਕਰਨੇ, ਪਤਾ ਗੌਰਮੈਂਟ ਨੂੰ ਵੀ ਸਾਰੀ ਗੱਲ ਦਾ। ਕਈ ਪੁਲਿਸ ਦੇ ਅਫਸਰ ਵੀ ਆਲਾ ਅਫਸਰ ਮੰਨਦੇ ਨੇ ਵੀ ਪੰਜਾਬ ਸਿਵਲ ਵਾਰ ਦੇ ਵੱਲ ਵਧ ਰਿਹਾ ਹੈ, ਪਰ ਇਹਦੀਆਂ ਰਿਪੋਰਟਾਂ ਗੌਰਮੈਂਟ ਕੋਲ ਕਿਉਂ ਨਹੀਂ ਜਾਂਦੀਆਂ, ਸਮਝ ਤੋਂ ਪਰੇ ਦੀ ਗੱਲ। ਸੋ ਤੁਸੀਂ ਸਾਰੇ ਆਪਣਾ ਟਾਈਮ ਛੱਡ ਕੇ ਆਉਂਦੇ ਹੋ, ਇੰਨਾ ਇੰਨਾ ਸਫ਼ਰ ਕਰਦੇ ਹੋ, ਪਰਮਾਤਮਾ ਅੱਗੇ ਦੁਆ ਕਰਦੇ ਸਾਰੇ ਸਹੀ ਸਲਾਮਤ ਆਪਦੇ ਟਿਕਾਣਿਆਂ ਤੇ ਪਹੁੰਚੋ ਤੇ ਆਪਾਂ ਦੁਬਾਰੇ ਫਿਰ ਉੱਨੀ ਮਾਰਚ ਨੂੰ ਫਿਰ ਇਕੱਠੇ ਹੋਵਾਂਗੇ ਉੱਥੇ। ਹੁਣ ਤੱਕ ਭਰਵਾਂ ਸਾਥ ਦੇਣ ਦਾ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ। ਇਹ ਸਾਰਿਆਂ ਨੂੰ ਤੁਸੀਂ ਸੁਨੇਹੇ ਲਾਓ ਮੇਰੇ, ਕਿਉਂਕਿ ਮੇਰੇ ਕੋਲ ਦਸ ਕੁ ਦਿਨ ਹੀ ਬਾਕੀ ਬਚ ਗਏ, ਬਾਕੀ ਕੰਮ ਕਾਫੀ ਪੈਂਡਿੰਗ ਹੈ। ਮੈਂ ਫਿਰ ਬੱਝ ਜਾਂਦਾ ਘਰ 'ਚ ਸਾਰਾ ਦਿਨ, ਕਿਉਂਕਿ ਤੁਹਾਨੂੰ ਪਤਾ ਸੰਗਤ ਵੱਡੀ ਗਿਣਤੀ 'ਚ ਆਊਗੀ, ਇੰਤਜ਼ਾਮ ਵੀ ਸਾਰਾ ਕਰਨਾ, ਲੰਗਰ ਪਾਣੀ ਦਾ ਵੀ ਕਰਨਾ ਹੈ, ਬਹੁਤ ਲੰਬਾ ਸਿਸਟਮ ਹੈ। ਤੇ ਜਿਹੜੇ ਘਰ ਦੇ ਪੈਂਡਿੰਗ ਕਰਨਾ ਉਹ ਵੀ ਸਾਰੇ ਬਾਕੀ ਨੇ। ਵੀ ਆਪਾਂ ਥੋੜ੍ਹਾ ਜਿਹਾ ਤੇ ਤੁਸੀਂ ਨਿਮਰਤਾ ਸਹਿਤ ਕਹਿੰਦਾ, ਮੈਂ ਨਹੀਂ ਕਹਿੰਦਾ ਮੇਰੇ ਘਰੇ ਜਾਓ, ਮਤਲਬ ਇਹਨੂੰ ਦੂ- ਗਲਤ ਤਰੀਕੇ ਨਾਲ ਨਹੀਂ ਲੈਣਾ, ਮੇਰੀ ਮਜਬੂਰੀ, ਕਿਉਂਕਿ ਮੈਂ ਇਕੱਲਾ ਹੀ ਬੰਦਾ, ਮੈਂ ਆਪ ਜਿਹਨੇ ਜਾਣਾ, ਜਿੱਥੇ ਜਾਣਾ ਮੈਂ ਹੀ ਜਾਣਾ ਹੈ। ਤੇ ਕੰਮ ਦਾ ਦਬਾਅ ਵੱਧ ਜਾਂਦਾ ਹੈ, ਫਿਰ ਮੇਰਾ ਸਾਰੀ ਜਿਹੜੀਆਂ ਤਿਆਰੀਆਂ ਨੇ ਉਹ ਪੈਂਡਿੰਗ ਨਾ ਰਹਿ ਜਾਣ। ਮੈਂ ਇਸ ਕਰਕੇ ਤੁਹਾਨੂੰ ਬੇਨਤੀ ਕਰਦਾ ਵੀ ਉਸ ਤੋਂ ਬਾਅਦ ਕੋਈ ਚੱਕਰ ਨਹੀਂ, ਆਪਾਂ ਦੁਬਾਰਾ ਫਿਰ ਚੱਲ ਪਾਂਗੇ ਉੱਦਾਂ। ਤੇ ਉਹਨੇ ਇੱਕ ਦਿਨ ਥੋੜ੍ਹਾ ਜਿਹਾ ਜਿੰਨਾ ਆਪਾਂ ਰਸ਼ ਨੂੰ ਘੱਟ ਰੱਖਾਂਗੇ ਤੇ ਮੈਨੂੰ ਥੋੜ੍ਹਾ ਟਾਈਮ ਮਿਲ ਜੂਗਾ। ਜੇ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੇ ਤਾਂ ਮਾੜਾ ਜਿਹਾ ਹੱਥ ਖੜੇ ਕਰਕੇ ਮੈਨੂੰ ਦੇਖੋ, ਸਹੀ ਗੱਲ ਹੈ। ਹਾਂ, ਮੇਰਾ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸੋ ਸ੍ਰੀ ਅਕਾਲ। ਬਾਕੀ ਗੱਲਾਂ ਆਪਾਂ ਸਾਰੀਆਂ ਉਹਦੇ ਸਟੇਜ ਤੋਂ ਘੰਟਾ ਲਾਵਾਂਗੇ। ਭੋਗ ਪਾਉਣ ਤੋਂ ਬਾਅਦ ਮੈਂ ਆਪਾਂ ਕਿਸੇ ਸਿਆਸੀ ਲੀਡਰ ਨੂੰ, ਕਿਸੇ ਕੋਈ ਬੁਲਾਰਾ, ਆਪਾਂ ਸਿੱਧੀ ਗੱਲ ਕਰਨੀ ਹੈ, ਕਿਉਂਕਿ ਮੇਰੇ ਨਾਲ ਖੜੇ ਹੋ ਤੁਸੀਂ। ਨਾ ਆਪਾਂ ਲੀਡਰਾਂ ਨਾ ਆਪਾਂ ਲੀਡਰ ਵਾਲੇ ਕੰਮ 'ਚ ਪੈਣਾ, ਆਪਾਂ ਸਿੱਧੀਆਂ ਗੱਲਾਂ ਕਰਨੀਆਂ। ਜੇ ਆਪਣਾ ਜੋ ਮਨਸ਼ਾ ਹੈ
ਅਨਾਜ ਮੰਡੀ ਬੋਲ ਦਿਓ ਕਿੱਥੇ ਭੋਗ।
ਆ, ਜਿਹੜਾ ਆਪਣਾ ਪ੍ਰੋਗਰਾਮ ਉਹ ਮਾਨਸਾ ਅਨਾਜ ਮੰਡੀ 'ਚ ਰੱਖਾਂਗੇ, ਕਿਉਂਕਿ ਧੁੱਪ ਚਮਕਣ ਲੱਗ ਜਾਂਦੀ ਹੈ, ਫਿਰ ਛਾਂ ਦੇ ਥੱਲੇ ਬਹਿਣਾ ਸੌਖਾ ਹੋ ਜਾਂਦਾ। ਪ੍ਰੋਗਰਾਮ ਦੋ ਤਿੰਨ ਘੰਟੇ ਚੱਲੂਗਾ ਤੇ ਇਸ ਕਰਕੇ ਆਪਾਂ ਸ਼ੈੱਡਾਂ ਦੇ ਨੀਚੇ ਹੀ ਰੱਖਾਂਗੇ, ਕਿਉਂਕਿ ਜੇ ਲੰਗਰ ਦਾ ਚਲਾਵਾਂਗੇ, ਕਿਉਂਕਿ ਯਾਰ ਮੀਂਹ ਹਨੇਰੀ ਵੀ ਮੌਕੇ ਤੇ ਆ ਜਾਂਦੀ ਹੈ, ਮੌਸਮ ਇਹੋ ਜਿਹਾ ਹੋ ਜਾਂਦਾ ਅੱਜ ਕੱਲ੍ਹ ਆ ਕੇ। ਤੇ ਜਿੱਥੇ ਆਪਾਂ ਭੋਗ ਪਾਇਆ ਸੀ ਸ਼ੁਭਦੀਪ ਦਾ, ਉਹੀ ਸੇਮ ਜਗ੍ਹਾ, ਉਸੇ ਜਗ੍ਹਾ ਤੇ ਆਪਣਾ ਪ੍ਰੋਗਰਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।